ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਇੱਕ ਹੈਗੀ ਆ ਮੱਝ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਸਵੇਰ ਦੀ ਵੀਡੀਓ ਭਰਾ, ਠੀਕ ਹੈ ਜੀ, ਸੱਤ ਸਾਢੇ ਸੱਤ ਸਵਾ ਸੱਤ ਦਾ ਟਾਈਮ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਤਾਰਾ ਸਿੰਘ ਜੀ।
ਪਿੰਡ?
ਪਿੰਡ ਉਗੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਆਪਣੀ।
ਬੈੜ ਥੱਲੇ ਦੁੱਧ ਹੈਗਾ ਤੇਰਾਂ ਚੌਦਾਂ ਕਿਲੋ ਜੀ ਹੁਣ।
ਤੇਰਾਂ ਚੌਦਾਂ ਕਿਲੋ।
ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ?
ਅੱਜ ਹੋ ਗਏ ਇਹਨੂੰ ਆ ਹੋ ਗਏ ਜੀ, ਅੱਜ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ ਜੀ। ਬੱਚਾ?
ਬੱਚਾ ਬੱਚਾ ਜੀ ਮਗਰ।
ਆ ਬੱਚਾ ਹੈ।
ਹਾਂਜੀ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ ਬਸ ਸੌ ਰੁਪਏ ਛੋੜ ਕਰ ਪਚਵੰਜਾ ਹਜ਼ਾਰ ਬਸ ਠੀਕ ਆ।
ਰੇਟ ਦੇ ਖਿੱਚ ਕੇ ਪਚਵੰਜਾ ਹਜ਼ਾਰ ਆਈ ਮੁੱਲ। ਹਾਂਜੀ।
ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ ਹੋ, ਪਚਵੰਜਾ ਹਜ਼ਾਰ ਰੇਟ ਆ, ਮਗਰ ਬੱਸਾ। ਠੀਕ ਹੈ ਜੀ। ਸੂਆ ਕਹਿਮਾ ਬਾਈ ਇਹ?
ਸੂਆ ਹੈਗਾ ਦੂ ਤੀਜਾ, ਦੂਜਾ ਜੀ, ਦੂਜਾ ਕੁ ਮੰਨ ਕੇ ਚੱਲੋ ਜੀ ਇਹ।
ਦੂਜਾ, ਚਲੋ ਠੀਕ ਹੈ ਜੀ।
ਹਾਂਜੀ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਕਰਮਾਂ ਵਾਲੇ ਦਾ ਲੇਵਾ ਫਾੜੀ ਵਾਲਾ। ਲੋ ਜੀ, ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ, ਕੱਦ ਬੈੱਡ ਦਾ ਬਾਈ ਦੇ ਹਿਸਾਬ ਨਾਲ ਤੱਕ ਸਕਦੇ ਹੋ ਭਰਾ, ਠੀਕ ਹੈ ਨਾ। ਬਾਕੀ ਆਪਣਾ ਕੋਈ ਜ਼ੂਮ ਨਹੀਂ ਕੀਤਾ ਹੁੰਦਾ, ਵੀਡੀਓ ਨਾਰਮਲ ਹੁੰਦੀ ਹੈ, ਠੀਕ ਹੈ ਨਾ। ਲੋ ਜੀ, ਬਾਈ ਜੀ ਨਾਲ ਜ਼ਰੂਰ।
ਇਹ ਚੋਣ ਵਾਲੀ ਹੈਗੀ ਹੈ ਜੀ, ਖੜੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਬਾਈ ਕਹਿੰਦਾ ਹਾਲੇ ਚੋਣੀ ਆ ਧਾਰ, ਤਾਂ ਕਰਕੇ ਆ ਸਵੇਰੇ ਸਵੇਰੇ, ਠੀਕ ਹੈ ਨਾ। ਲੋ ਜੀ, ਬੱਸਾ ਮਗਰ, ਰੇਟ ਪਚਵੰਜਾ ਹਜ਼ਾਰ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਮੱਝ ਦਾ ਛੇ ਕਿਲੋ ਦੁੱਧ ਆ ਜੀ।
ਹਾਂਜੀ।
ਤੇ ਪੰਦਰਾਂ ਕੁ ਦਿਨ ਹੋ ਗਏ ਬਣੀ ਨੂੰ ਜੀ।
ਠੀਕ ਹੈ, ਪੰਦਰਾਂ ਦਿਨ ਹੋ ਗਏ ਬਣੀ ਨੂੰ।
ਹਾਂਜੀ।
ਤੇ ਬੱਚਾ?
ਬੱਚਾ ਕੱਟਾ ਜੀ ਮਗਰ।
ਆਹ ਸੇ ਕੱਟਾ ਭਰਾ, ਆਹੀ ਹੈ ਜੀ ਕੱਟਾ?
ਹਾਂ, ਆਹੀ ਔਰਲਾ ਜੀ।
ਠੀਕ ਹੈ ਜੀ। ਤੇ ਕੀ ਕਹਿੰਦੇ ਤਿੱਲ ਤੁੱਲ ਕਿਵੇਂ ਜੀ?
ਇਹ ਜਮਾਂਦਰੂ ਤਿੱਲ ਆ ਜੀ।
ਜਮਾਂਦਰੂ ਤਿੱਲ ਆ। ਤੇ ਰੇਟ ਭਰਾ?
ਰੇਟ ਜੀ ਵੈਸੇ ਲੈਣ ਦੇਣੀ ਪਚਵੰਜਾ ਹਜ਼ਾਰ ਆ ਜੀ ਮੁੱਲ।
ਤੇ ਛੋੜ?
ਛੋੜ ਕਰ ਦਿਆਂਗੇ।
ਛੋੜ ਕਰ ਦੋਗੇ?
ਹਾਂਜੀ, ਖੁੱਲੀ ਛੋੜ ਕਰ ਦਿਆਂਗੇ।
ਠੀਕ ਹੈ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਛੇ ਕਿਲੋ ਜੀ।
ਦੁੱਧ ਛੇ। ਲੋ ਭਰਾ, ਜਮਾਂਦਰੂ ਤਿੱਲ ਆ ਜੀ।
ਹਾਂਜੀ।
ਲੋ ਜੀ, ਤੋਰ ਦੋ ਭਰਾ ਨੂੰ, ਲਿਓ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਬਾਈ ਕੋਲ ਤਿੱਲ ਮੱਝ ਆ ਤੇ ਰੇਟ ਬਾਈ ਕਹਿੰਦਾ ਪਚਵੰਜਾ ਹਜ਼ਾਰ, ਮਗਰ ਬੱਚਾ ਹੈਗਾ ਕੱਟਾ ਤੇ ਜਮਾਂਦਰੂ ਤਿੱਲ ਆ ਭਰਾ ਕਹਿੰਦਾ। ਝੋਟੀ ਵੀ ਆ ਬਾਈ ਹਨਾ?
ਤੀਜਾ ਕਸੂਆ ਜੀ, ਦੂਜਾ ਤੀਜਾ ਤੀਜਾ ਮੰਨ ਕੇ ਚੱਲੋ ਜੀ।
ਠੀਕ ਹੈ, ਠੀਕ ਆ, ਠੀਕ ਹੈ, ਤੀਜਾ ਮੰਨ ਕੇ ਚੱਲੋ ਭਰਾ।
ਘਰ ਦੀ ਮੈਂ ਆਪਣੀ।
ਕਰਦੀ ਮੈਂ।
ਹਾਂਜੀ।
ਠੀਕ ਹੈ ਜੀ। ਲਓ ਜੀ, ਪਾਣੀ ਪੀ ਲੈਂਦੇ, ਪੀ ਲੈਂਦੇ, ਕੋਈ ਨਾ ਪੀ ਲੈਂਦੇ, ਮੈਂ ਨਾਲ ਥਣ ਦਿਖਾ ਦੂੰ, ਪੀ ਲੈਂਦੇ ਪਾਣੀ।
ਹਿਓ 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 ਹਿਓ
ਚੈੱਕ ਕਰ ਸਕਦੇ ਉਰਲੇ ਥਣ ਚੋਂ। ਠੀਕ।
ਹਿਓ।
ਅੱਛਾ, ਪਹਿਲੇ ਜਦੋਂ ਤਾਜੀ ਸੂਈ ਆ ਉਦੋਂ ਹੀ ਦੁੱਧ ਨਹੀਂ ਆਇਆ ਜੀ?
ਹਾਂ ਜੀ।
ਠੀਕ ਆ, ਠੀਕ ਆ, ਬਸ ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਵੈਸੇ। ਠੀਕ ਹੈ ਜੀ। ਲਓ ਜੀ, ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਤਿੰਨ ਕੁ ਮਹੀਨੇ ਹੋ ਗਏ ਜੀ।
ਤਿੰਨ ਕੁ ਮਹੀਨੇ ਹੋ ਗਏ। ਠੀਕ ਹੈ ਭਰਾ, ਬੱਚਾ ਤੁਹਾਨੂੰ ਦਿਖਾਤਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਠੀਕ ਹੈ ਜੀ।
ਇੱਕ ਬੱਕਰੀ ਹੈ ਜੀ।
ਲਓ ਜੀ, ਤੋਰਾ ਤਾਰਾ ਤੁਸੀਂ ਕਰਮ ਵਾਲੀ ਦਾ ਦੇਖ ਸਕਦੇ ਹੋ ਭਰਾ। ਲਓ ਜੀ, ਚਾਹੇ ਦੋ ਡੰਗ ਚੁੱਕ ਲੈ ਜੇ ਬਾਈ।
ਹਾਂ ਜੀ, ਦੋ ਡੰਗ ਚ ਹੋਊ ਜੀ।
ਮਾਨ ਤਾਨ ਮਾੜਾ ਮੋਟਾ ਹੋਰ ਹੋ ਜੂ?
ਮਾਨ ਤਾਂ ਕਰ ਦਿਆਂਗੇ ਜੀ।
ਠੀਕ ਹੈ, ਕਰ ਦੋਗੇ ਬਾਈ। ਰੇਟ ਬਾਈ ਨੇ ਬਿਲਕੁਲ ਜਾਇਜ਼ ਦੱਸਿਆ। ਠੀਕ ਹੈ ਜੀ। ਲਓ ਜੀ, ਛੇ ਲੀਟਰ ਦੁੱਧ। ਹਾਂਜੀ ਬਾਈ, ਬੱਕਰੀ ਦੇ ਬਾਰੇ ਦੱਸੋ ਜੀ।
ਬੱਕਰੀ ਵੀ ਅਹ, ਹੈਗੀ ਵੀਹ ਕੁ ਦਿਨਾਂ ਦੀ ਗੱਭਣ ਆ ਜੀ।
ਵੀਹ ਕੁ ਦਿਨਾਂ ਦੀ ਗੱਭਣ, ਟੀਕਾ ਭਰਾਇਆ ਵਾ?
ਹਾਂਜੀ, ਸਾਡੀ ਖਬਰ ਹੈ ਜੀ।
ਬਸ ਠੀਕ ਆ। ਤੇ ਕੀ ਰੇਟ ਰੂਟ ਆ ਭਰਾ ਦਾ ਜਾਇਜ਼?
ਰੇਟ ਦਾ ਜੀ ਸਾਢੇ ਨੌ ਆ ਜੀ।
ਸਾਢੇ ਨੌ ਹਜ਼ਾਰ।
ਹਾਂਜੀ, ਬਸ ਨੌ ਦੀ ਛੱਡ ਦਾਂਗੇ ਲਾਸਟ।
ਕਿੰਨੇ ਦੇ ਦੇਣੇ ਬਈ ਯਾਰ? ਨੌ ਦੀ ਛੱਡ ਦੋਗੇ?
ਹਾਂਜੀ।
ਲੋ ਭਰਾ, ਕੋਈ ਬਰਬਰੀ ਦਾ ਸ਼ੌਕੀਨ ਹੋਵੇ ਤਾਂ ਬਾਈ ਨਾਲ ਜਰੂਰ ਕਨੈਕਟ ਕਰੋ। ਬਾਈ ਕੋਲ ਇੱਕ ਤਾਂ ਅਹ, ਸੂਈ ਗਾਂ ਤੇ ਇੱਕ ਮੱਝ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.